ਮਾਰਚ ਸ਼ੁਰੂ ਕੀਤਾ ਗਿਆ। ਸਰਦਾਰ ਗੁਰਬਖਸ਼ ਸਿੰਘ ਜੀ, ਉਹਨਾਂ ਦੇ ਨਾਲ ਜੋ ਕਮੇਟੀ ਹੈ ਉਹ ਮੈਮੋਰੰਡਮ ਦੇਵੇਗੀ ਡੀਸੀ ਸਾਹਿਬ ਨੂੰ। ਉਹਦੇ ਅਨੁਸਾਰ ਜੋ ਸਿੰਘਾਂ ਦੀ ਰਿਹਾਈ ਵਾਸਤੇ ਸਮੁੱਚੀ ਸਿੱਖ ਕੌਮ ਆਪਣਾ ਸਮਰਥਨ ਵੀ ਦੇਵੇਗੀ, ਉਪਰਾਲੇ ਵੀ ਕਰੇਗੀ। ਔਰ ਜਿਹੜੇ ਬੇਕਸੂਰ ਸਿੰਘ ਜੇਲ੍ਹਾਂ ਵਿੱਚ ਬੰਦ ਨੇ, ਜਿਹੜੇ ਪੰਥਕ ਸੰਘਰਸ਼ ਦੇ ਨਾਲ ਸੰਬੰਧਿਤ ਨੇ, ਉਹਨਾਂ ਦੀ ਰਿਹਾਈ ਵਾਸਤੇ ਹਰ ਯੋਗ ਉਪਰਾਲੇ ਕੀਤੇ ਜਾਣਗੇ। ਔਰ ਪੰਜਾਬ ਸਰਕਾਰ ਨੇ ਵੀ ਬਹੁਤ ਇਸ ਨੂੰ ਸੀਰੀਅਸ ਲੈ ਕੇ ਸਹਿਯੋਗ ਦਿੱਤਾ, ਭਰੋਸਾ ਦਿੱਤਾ ਹੈ। ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿਸ਼ੇਸ਼ ਕਰਕੇ ਇਹਦੇ ਵਿੱਚ ਉਹਨਾਂ ਨੇ ਆਪਣਾ ਵਿਸ਼ੇਸ਼ ਯੋਗਦਾਨ ਪਾਉਂਦਿਆਂ ਹੋਇਆਂ ਵਾਰ-ਵਾਰ ਗੱਲ ਕੀਤੀ ਹੈ। ਔਰ ਗੁਰੂ ਬਖਸ਼ਿਸ਼ ਕਰੇ, ਅਰਦਾਸ ਕੀਤੀ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਤੇ, ਸਤਿਗੁਰੂ ਪਾਤਸ਼ਾਹ ਜੀ ਉਹਨਾਂ ਸਿੰਘਾਂ ਨੂੰ ਬਖਸ਼ਿਸ਼ ਕਰਨਗੇ। ਪ੍ਰਬੰਧਕਾਂ ਦੇ ਮਨ ਵਿੱਚ ਵਸ ਕੇ ਉਹਨਾਂ ਦੀ ਰਿਹਾਈ ਵਾਸਤੇ ਸਤਿਗੁਰੂ ਸਾਹਿਬ ਜੀ ਜ਼ਰੂਰ ਸਾਨੂੰ ਬਖਸ਼ਿਸ਼ਾਂ ਕਰਨਗੇ। ਔਰ ਸਮੁੱਚੀ ਜੋ ਇਸ ਮਾਰਚ ਦੇ ਵਿੱਚ ਸੰਗਤ ਸ਼ਾਮਲ ਹੋ ਰਹੀ ਹੈ, ਅਸੀਂ ਕਿਸੇ ਦੇ ਖਿਲਾਫ ਕੋਈ ਨਾਅਰਾ ਨਹੀਂ ਲਾਉਣਾ, ਕਿਉਂਕਿ ਅਸੀਂ ਹੱਕ ਇਨਸਾਫ ਦੀ ਵਾਸਤੇ ਹੀ ਇਹ ਸਾਰੇ ਉਪਰਾਲੇ ਕੀਤੇ ਗਏ ਨੇ। ਕਾਨੂੰਨ ਦੇ ਤੌਰ ਤੇ ਅਸੀਂ ਆਪਣਾ ਹੱਕ ਲੈਣਾ ਚਾਹੁੰਦੇ ਹਾਂ, ਇਸ ਕਰਕੇ ਅਸੀਂ ਕਿਸੇ ਨੂੰ ਬੁਰਾ ਭਲਾ ਨਹੀਂ ਕਹਿਣਾ। ਸ਼ਬਦ ਗਾਇਨ ਕਰਦਿਆਂ ਹੋਇਆਂ ਸਤਿਕਾਰ ਦੇ ਸਹਿਤ ਸਾਰੀਆਂ ਸੰਗਤਾਂ ਦੇ ਵਿੱਚ ਹਾਜ਼ਰੀਆਂ ਭਰਨੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਅਕਾਲ।
ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਇਹ ਜੋ ਰੋਸ ਮਾਰਚ ਅੱਜ ਜਾ ਰਿਹਾ, ਸ੍ਰੀ ਅਕਾਲ ਤਖਤ ਸਾਹਿਬ ਤੋਂ ਅਰਦਾਸ ਕਰਕੇ ਸਮੁੱਚੀਆਂ ਸਿੱਖ ਜਥੇਬੰਦੀਆਂ 'ਚ ਸ਼ਾਮਲ ਹੋਈਆਂ ਨੇ। ਔਰ ਸਮੁੱਚੀ ਸਿੱਖ ਕੌਮ ਨੂੰ ਅਸੀਂ ਇਹ ਬੇਨਤੀ ਕਰਦੇ ਹਾਂ ਵੀ ਜਦੋਂ ਤੱਕ ਸਿੰਘਾਂ ਦੀ ਰਿਹਾਈ ਨਹੀਂ ਹੋ ਜਾਂਦੀ, ਸਾਨੂੰ ਸਾਰਿਆਂ ਨੂੰ ਇਕਮੁੱਠ ਹੋ ਕੇ ਸਾਥ ਦੇਣਾ ਚਾਹੀਦਾ, ਤਾਂ ਕਿ ਜੇਲ੍ਹਾਂ 'ਚ ਲੰਮੇ ਅਰਸੇ ਤੋਂ ਵੀਰ ਜੋ ਬੈਠੇ ਹੋਏ ਨੇ, ਉਹਨਾਂ ਦੀ ਰਿਹਾਈ ਹੋ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੰਦੀ ਛੋੜ ਸਿੰਘ ਜਿਹੜਾ ਖਾਲਸਾ ਮਾਰਚ ਹੈ, ਜਿਵੇਂ ਸਿੰਘ ਸਾਹਿਬ ਜੀ ਨੇ ਦੱਸਿਆ ਕਿ ਇਹ ਜੇਲ੍ਹਾਂ ਦੇ ਵਿੱਚ ਜਿਹੜੀ ਰਿਹਾਈ ਵਾਸਤੇ ਸਿੰਘਾਂ ਦੇ ਇਹ ਉਪਰਾਲਾ ਕੀਤਾ ਗਿਆ, ਸ੍ਰੀ ਅਕਾਲ ਤਖਤ ਸਾਹਿਬ ਤੋਂ ਅਰਦਾਸ ਕਰਕੇ ਇਹ ਜਿਹੜਾ ਉਪਰਾਲਾ ਹੋਇਆ, ਭਾਈ ਗੁਰਬਖਸ਼ ਸਿੰਘ ਜੀ ਦੇ ਇੱਕ ਦ੍ਰਿੜ ਸੰਕਲਪ ਨੇ ਅੱਜ ਇੱਕ ਰੰਗ ਲਿਆਂਦਾ। ਸਮੁੱਚੀ ਸਿੱਖ ਕੌਮ ਇਕੱਠੀ ਹੋਈ ਏ ਤੇ ਸਿੰਘਾਂ ਦੀ ਰਿਹਾਈ ਵਾਸਤੇ ਸਰਕਾਰਾਂ ਨੂੰ ਸੋਚ ਲੈਣਾ ਚਾਹੀਦਾ ਕਿ ਲੰਮੇ ਸਮੇਂ ਤੋਂ ਜਿਹੜੇ ਨੌਜਵਾਨ ਜੇਲ੍ਹਾਂ ਵਿੱਚ ਬੰਦ ਨੇ, ਜਿੰਨੀ ਦੇਰ ਤੱਕ ਉਹਨਾਂ ਨੂੰ ਰਿਹਾ ਨਹੀਂ ਕੀਤਾ ਜਾਂਦਾ, ਇਹ ਸੰਘਰਸ਼ ਨਿਰੰਤਰ ਜਾਰੀ ਰਹਿਣਾ। ਤੇ ਅੱਜ ਖਾਲਸਾ ਪੰਥ ਦੀ ਏਕਤਾ ਤੇ ਜਿਹੜੀ ਇਕਜੁੱਟਤਾ ਹੈ, ਇਹ ਕੇਸਰੀ ਲਹਿਰ ਦੇ ਰੂਪ ਦੇ ਵਿੱਚ ਸਾਹਮਣੇ ਆ ਰਹੀ ਏ ਤੇ ਸਰਕਾਰਾਂ ਨੂੰ ਇਸ ਗੱਲ ਨੂੰ ਸਮਝ ਲੈਣਾ ਚਾਹੀਦਾ ਕਿ ਸਾਡੇ ਸਿੰਘਾਂ ਨੂੰ ਜਲਦੀ ਤੋਂ ਜਲਦੀ ਰਿਹਾ ਕੀਤਾ ਜਾਵੇ।
ਇਹਦਾ ਕੀ ਰੂਟ ਰਹੇਗਾ ਜੀ?
ਇਹ ਰੂਟ ਇੱਥੋਂ ਜਲੰਧਰ, ਫਿਰ ਫਗਵਾੜਾ, ਔਰ ਇਸ ਤੋਂ ਅੱਗੇ ਆਪਣੇ ਲੁਧਿਆਣਾ, ਸਮਰਾਲਾ ਤੇ ਰੋਪ ਆਪਣੇ ਖਰੜ ਹੁੰਦਾ ਹੋਇਆ ਸਾਹਿਬਜ਼ਾਦਾ ਅਜੀਤ ਸਿੰਘ ਨਗਰ ਮੋਹਾਲੀ ਪਹੁੰਚੇਗਾ।
ਡੀਸੀ ਨੂੰ ਮੈਮੋਰੰਡਮ ਦੇਣਾ ਜੀ?
ਹਾਂਜੀ, ਉਹ ਭਾਈ ਹਰਪਾਲ ਸਿੰਘ ਚੀਮਾ ਤੁਹਾਨੂੰ ਮੇਨ ਦੱਸ ਦਿੰਦੇ।
ਵੀਹਵੀਂ ਸਦੀ ਦੇ ਮਹਾਨ ਸਿੱਖ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਵੱਲੋਂ ਸਿੱਖ ਕੌਮ ਦੇ ਗਲੋਂ ਗੁਲਾਮੀ ਲਾਹ ਕੇ ਪੂਰਨ ਆਜ਼ਾਦੀ ਦਾ ਜੋ ਸੰਘਰਸ਼ ਵਿੱਢਿਆ ਸੀ, ਉਹ ਸੰਘਰਸ਼ ਦੇ ਵਿੱਚ ਯੋਗਦਾਨ ਪਾਉਣ ਵਾਲੇ ਜੋ ਸਿੰਘ ਨੇ ਸਾਡੇ ਲੰਬੇ ਸਮੇਂ ਤੋਂ ਭਾਰਤ ਦੀਆਂ ਵੱਖ-ਵੱਖ ਜੇਲ੍ਹਾਂ 'ਚ ਬੰਦ ਨੇ, ਜਿਨ੍ਹਾਂ ਦੀ ਰਿਹਾਈ ਵਾਸਤੇ ਭਾਈ ਗੁਰਬਖਸ਼ ਸਿੰਘ ਖਾਲਸਾ ਨੇ ਗੁਰਦੁਆਰਾ ਅੰਬ ਸਾਹਿਬ ਵਿਖੇ ਅੱਜ ਇੱਕੀਵਾਂ ਦਿਨ ਜਿਹੜਾ ਉਹ ਸ਼ਾਮਲ, ਇੱਕੀਵੇਂ ਦਿਨ ਦੇ ਵਿੱਚ ਉਹਨਾਂ ਦੀ ਭੁੱਖ ਹੜਤਾਲ ਜਿਹੜੀ ਉਹ ਸ਼ਾਮਲ ਹੋ ਗਈ ਆ। ਉਹਨਾਂ ਨੇ ਆਪਣਾ ਰੋਸ ਜ਼ਾਹਰ ਕੀਤਾ, ਉਹਨਾਂ ਦੀ ਹੌਸਲਾ ਅਫਜ਼ਾਈ ਔਰ ਸਿੱਖਾਂ ਦੀ ਰਿਹਾਈ ਵਾਸਤੇ ਸ੍ਰੀ ਅਕਾਲ ਤਖਤ ਸਾਹਿਬ ਤੋਂ ਅੱਜ ਇਹ ਸਮੂਹ ਪੰਥਕ ਜਥੇਬੰਦੀਆਂ ਵੱਲੋਂ Rihai March ਜਿਹੜਾ ਉਹ ਕੀਤਾ ਜਾ ਰਿਹਾ। ਤਾਂ ਮੈਂ ਸਮਝਦਾ ਕਿ ਜਿਹੜੇ ਪੰਜਾਬ ਦੀਆਂ ਜੇਲ੍ਹਾਂ ਵਿੱਚ ਬੰਦ ਨੇ, ਉਹਨਾਂ ਨੂੰ ਤਾਂ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਾਹਿਬ, ਜਿਹੜੇ ਕਿ ਅਕਾਲੀ ਬੀਜੇਪੀ ਸਰਕਾਰ ਜਿਹੜੀ ਆ, ਜਿਨ੍ਹਾਂ ਨੂੰ ਪੰਥਕ ਸਰਕਾਰ ਕਿਹਾ ਜਾਂਦਾ, ਉਹਨਾਂ ਨੂੰ ਤੁਰੰਤ ਰਿਹਾ ਕਰ ਦੇਣਾ ਚਾਹੀਦਾ। ਔਰ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ, ਜਿਨ੍ਹਾਂ ਨੇ ਪੰਥ ਰਤਨ ਤੇ ਫਖਰੇ ਕੌਮ ਦਾ ਅਵਾਰਡ ਦਿੱਤਾ ਮੁੱਖ ਮੰਤਰੀ ਪੰਜਾਬ ਨੂੰ, ਉਹਨਾਂ ਨੂੰ ਹੁਕਮ ਦੇਣਾ ਚਾਹੀਦਾ ਕਿ ਉਹ ਤੁਰੰਤ ਉਹਨਾਂ ਸਿੱਖਾਂ ਨੂੰ ਜਿਹੜਾ ਹੈ ਉਹ ਰਿਹਾ ਕਰਨ ਜਿਹੜੇ ਲੰਬੇ ਸਮੇਂ ਤੋਂ ਬੇਕਸੂਰ ਜੇਲ੍ਹਾਂ 'ਚ ਬੰਦ ਆ, ਸਜ਼ਾਵਾਂ ਵੀ ਭੁਗਤ ਚੁੱਕੇ ਆ, ਸਜ਼ਾਵਾਂ ਤੋਂ ਵੱਧ, ਉਮਰ ਕੈਦਾਂ ਤੋਂ ਵੀ ਵੱਧ ਸਜ਼ਾਵਾਂ ਭੁਗਤ ਚੁੱਕੇ ਆ। ਅੱਜ ਦੀ Rihai March ਦਾ ਇਹੀ ਪ੍ਰਯੋਜਨ ਆ ਔਰ ਇਹਦੇ ਵਿੱਚ ਜਿਹੜੇ ਸਾਡੇ ਧਾਰਮਿਕ ਆਗੂ ਸਾਹਿਬਾਨ ਨੇ, ਉਹਨਾਂ ਨੂੰ ਚਾਹੀਦਾ ਕਿ ਉਹ ਰਾਜਨੀਤਿਕ ਆਗੂਆਂ ਨੂੰ, ਜਿਨ੍ਹਾਂ ਦੀ ਸਰਕਾਰ, ਉਹਨਾਂ ਵਾਸਤੇ ਆਦੇਸ਼ ਸ੍ਰੀ ਅਕਾਲ ਤਖਤ ਸਾਹਿਬ ਤੋਂ ਜਾਰੀ ਕਰਨ ਤਾਂ ਕਿ ਉਹ ਸਿੱਖਾਂ ਦੀ ਰਿਹਾਈ ਹੋ ਸਕੇ।
ਵਾਹਿਗੁਰੂ ਜੀ ਕੀ ਫਤਿਹ। ਅੱਜ ਸ੍ਰੀ ਅਕਾਲ ਤਖਤ ਸਾਹਿਬ ਤੋਂ ਇੱਕ ਬਹੁਤ ਹੀ ਵਿਸ਼ਾਲ ਮਾਰਚ, ਜੋ ਲੰਮੇ ਸਮੇਂ ਤੋਂ ਜੇਲ੍ਹਾਂ ਅੰਦਰ ਬੰਦ ਸਿੰਘ ਜੇਲ੍ਹ ਦੀਆਂ ਕਾਲ ਕੋਠੜੀਆਂ ਕੱਟ ਰਹੇ ਹਨ, ਜਿਨ੍ਹਾਂ ਨੇ ਆਪਣੀਆਂ ਉਮਰ ਕੈਦਾਂ ਵੀ ਪੂਰੀਆਂ ਕਰ ਲਈਆਂ ਹਨ, ਉਹਦੇ ਤੋਂ ਵੱਧ ਸਮਾਂ ਜੇਲ੍ਹ ਵਿੱਚ ਬਿਤਾ ਲਿਆ ਹੈ, ਉਹ ਵੀ ਜੇਲ੍ਹਾਂ ਵਿੱਚ ਬੰਦ ਨੇ। ਉਹਨਾਂ ਦੀ ਰਿਹਾਈ ਵਾਸਤੇ ਭਾਈ ਗੁਰਬਖਸ਼ ਸਿੰਘ ਜੀ ਖਾਲਸਾ, ਜਿਹੜੇ ਹਰਿਆਣਾ ਨਿਵਾਸੀ ਨੇ, ਉਹਨਾਂ ਨੇ ਸਮੂਹ ਸਿੰਘਾਂ ਦੀ ਰਿਹਾਈ ਲਈ ਬਹੁਤ ਵੱਡਾ ਉਪਰਾਲਾ ਕੀਤਾ ਹੈ। ਇਹਨਾਂ ਨੇ ਆਪਣੀ ਜ਼ਿੰਦਗੀ ਤੇ ਖੇਡ ਕੇ ਇਹ ਇੱਕ ਬਹੁਤ ਵੱਡਾ ਜਿਹੜਾ ਮਸਲਾ ਸੀ ਉਹਨੂੰ ਕੇਂਦਰਿਤ ਕੀਤਾ ਸਾਰੇ ਸਿੱਖਾਂ ਦੇ ਸਾਹਮਣੇ, ਸਰਕਾਰਾਂ ਦੇ ਸਾਹਮਣੇ ਔਰ ਹਿੰਦੁਸਤਾਨ ਦੀਆਂ ਵੱਖ-ਵੱਖ ਸਟੇਟਾਂ ਦੀਆਂ ਸਰਕਾਰਾਂ ਦੇ ਸਾਹਮਣੇ, ਜਿਨ੍ਹਾਂ ਦੇ ਅੰਦਰ ਇਹ ਕੇਸ ਦਰਜ ਕੀਤੇ ਗਏ ਸਨ। ਮੈਂ ਬੇਨਤੀ ਕਰਨਾ ਚਾਹਾਂਗਾ ਕਿ ਸਾਨੂੰ ਬਹੁਤ ਸੁਹਿਰਦਤਾ ਦੀ ਲੋੜ ਹੈ। ਇੱਕ ਸਿੰਘ ਬਹੁਤ ਹੀ ਜਜ਼ਬੇ ਨਾਲ, ਬਲਕਿ ਪੰਥਕ ਜਜ਼ਬੇ ਨਾਲ ਆਪਣੀ ਜ਼ਿੰਦਗੀ ਮੌਤ ਦੀ ਲੜਾਈ ਲੜ ਰਿਹਾ ਹੈ ਔਰ ਉਹਦੀ ਜੋ ਭਾਵਨਾ ਹੈ ਉਹ ਬੜੀ ਪਵਿੱਤਰ ਹੈ ਔਰ ਉਸ ਦੀ ਭਾਵਨਾ ਨੂੰ ਸਮਝਦਿਆਂ ਹੋਇਆਂ ਜਿਹੜੀ ਸਮੁੱਚੀ ਕਾਰਵਾਈ ਹੈ, ਜਿਹੜੀ ਇਹ ਕਮੇਟੀ ਬਣਨ ਜਾ ਰਹੀ ਹੈ ਜਾਂ ਜੋ ਪਿੱਛੇ ਪ੍ਰਬੰਧਕ ਹਨ, ਉਹਨਾਂ ਨੂੰ ਬਹੁਤ ਸੁਹਿਰਦਤਾ ਦੇ ਨਾਲ ਇਸ ਕਾਰਜ ਨੂੰ ਸਿਰੇ ਚੜ੍ਹਾਉਣ ਵਾਸਤੇ ਕਾਰਜ ਕਰਨ ਦੀ ਲੋੜ ਹੈ। ਬੜੀ ਹੈਰਾਨੀ ਦੀ ਗੱਲ ਹੈ ਕਿ ਭਾਈ ਗੁਰਬਖਸ਼ ਸਿੰਘ ਜੀ ਨੂੰ ਭੁੱਖ ਹੜਤਾਲ ਜਾਰੀ ਕੀਤਿਆਂ ਅੱਜ ਇੱਕੀਵਾਂ ਦਿਨ ਹੋ ਹੋ ਚੱਲਿਆ ਹੈ।
ਪਰ ਹਲੇ ਤੱਕ ਇਹਨਾਂ ਪ੍ਰਬੰਧਕਾਂ ਨੇ ਨਾ ਤੇ ਪ੍ਰੈਸ ਦੇ ਵਿੱਚ ਉਹਨਾਂ ਸਿੰਘਾਂ ਦੇ ਨਾਮ ਰਿਲੀਜ਼ ਕੀਤੇ ਆ ਵੀ ਕਿਹੜੇ ਸਿੰਘ ਰਿਹਾ ਹੋਣੇ ਚਾਹੀਦੇ ਆ, ਉਹ ਕਿਹੜੀਆਂ ਜੇਲ੍ਹਾਂ ਵਿੱਚ ਬੰਦ ਹੈ, ਉਹ ਕਿੰਨੀ ਕਿੰਨੀ ਸਜ਼ਾ ਕੱਟ ਚੁੱਕੇ ਨੇ। ਇਸ ਵਾਸਤੇ ਇਹ ਪ੍ਰਬੰਧ ਪ੍ਰਬੰਧਕਾਂ ਨੇ ਕਰਨਾ, ਨਾ ਕਿ ਭਾਈ ਗੁਰਬਖਸ਼ ਸਿੰਘ ਨੇ ਕਰਨਾ। ਇਹ ਤੁਰੰਤ ਹੋਣਾ ਚਾਹੀਦਾ। ਅੱਜ ਤੁਸੀਂ ਅਖਬਾਰਾਂ 'ਚ ਪੜ੍ਹਿਆ ਹੋਣਾ ਕਿ ਕੱਲ੍ਹ ਜਦੋਂ ਡੀਸੀ ਮੋਹਾਲੀ ਵਾਲੇ ਭਾਈ ਗੁਰਬਖਸ਼ ਸਿੰਘ ਖਾਲਸਾ ਨੂੰ ਮਿਲੇ, ਉਹਨਾਂ ਨੇ ਪੁੱਛਿਆ ਤੁਹਾਡਾ ਮੰਗ ਪੱਤਰ ਕੀ ਹੈ? ਉਹਨਾਂ ਇਹੀ ਜਵਾਬ ਦਿੱਤਾ ਕਿ ਮੈਂ ਕੱਲ੍ਹ ਨੂੰ ਤੁਹਾਨੂੰ ਮੰਗ ਪੱਤਰ ਦੇਵਾਂਗਾ। ਕਿ ਦੇਖੋ, ਇੱਕ ਬੰਦਾ ਬਹੁਤ ਹੀ ਗੰਭੀਰਤਾ ਨਾਲ ਲੜਾਈ ਲੜ ਰਿਹਾ ਹੈ ਤੇ ਉਹਦੇ ਪਿੱਛੇ ਜਿਹੜੀ ਉਹਦੀ ਕਮਾਂਡ ਕਰਨ ਵਾਲੇ ਗੁਰਮੁਖ ਪਿਆਰੇ ਹੈ, ਉਹਨਾਂ ਦੀ ਸੁਹਿਰਦਤਾ ਓਨੀ ਪਰਪੱਕਤਾ ਨਾਲ ਨਹੀਂ ਜਿੰਨੀ ਹੋਣੀ ਚਾਹੀਦੀ ਹੈ। ਮੈਂ ਬੇਨਤੀ ਕਰੂੰਗਾ ਕਿ ਆਪਾਂ ਪੰਜਾਬ ਸਰਕਾਰ ਨੂੰ ਵੀ, ਕਿਉਂਕਿ ਜਦੋਂ ਸ਼੍ਰੋਮਣੀ ਕਮੇਟੀ ਪ੍ਰਧਾਨ ਜਥੇਦਾਰ ਅਵਤਾਰ ਸਿੰਘ ਮੱਕੜ ਪ੍ਰਕਾਸ਼ ਸਿੰਘ ਬਾਦਲ ਨੂੰ ਮਿਲੇ, ਮੈਂ ਵੀ ਉਹਨਾਂ ਦੇ ਨਾਲ ਸੀ। ਉਹਨਾਂ ਇੱਕੋ ਗੱਲ ਕਹੀ ਕਿ ਜਿਹੜਾ ਬੰਦਾ ਪੰਜਾਬ ਦੇ ਵਿੱਚ ਜੇਲ੍ਹ ਪੂਰੀ ਕਰ ਚੁੱਕਾ ਹੈ, ਪੰਜਾਬ ਦੇ ਅੰਦਰ ਕੇਸ ਦਰਜ ਹੈ, ਉਹਨੂੰ ਮੈਂ ਪੰਜਾਂ ਮਿੰਟਾਂ 'ਚ ਛੱਡ ਸਕਦਾ। ਜਿਹੜੇ ਪੰਜਾਬ ਦੀਆਂ ਸਟੇਟਾਂ ਤੋਂ ਬਾਹਰ ਹੈ, ਜਿਹੜੇ ਨਾਮ ਅਸੀਂ ਛੇ ਛੇ ਨਾਮ ਦਿੱਤੇ, ਉਹ ਇੱਕ ਕਰਨਾਟਕਾ ਦੇ ਨਾਲ ਸੰਬੰਧਿਤ ਹੈ, ਇੱਕ ਯੂਪੀ ਦੇ ਨਾਲ ਸੰਬੰਧਿਤ ਹੈ, ਇਸੇ ਤਰ੍ਹਾਂ ਹੀ ਇੱਕ ਗੁਜਰਾਤ ਦੇ ਨਾਲ ਸੰਬੰਧਿਤ ਹੈ। ਤਿੰਨ ਸਿੰਘ ਜਿਹੜੇ ਆ ਉਹ ਚੰਡੀਗੜ੍ਹ ਯੂਟੀ ਦੇ ਨਾਲ ਸੰਬੰਧਿਤ ਹੈ। ਸੋ ਉਹ ਵੀ ਉਹਨਾਂ ਨੇ ਵੀ ਕਿਹਾ ਵੀ ਸੰਬੰਧਿਤ ਮੁੱਖ ਮੰਤਰੀਆਂ ਨੂੰ, ਗਵਰਨਰਾਂ ਨੂੰ, ਜਿਵੇਂ ਤੁਸੀਂ ਕਹੋ ਮੈਂ ਤੁਹਾਡੇ ਨਾਲ ਸਹਿਯੋਗ ਦੇਣ ਨੂੰ ਤਿਆਰ ਹਾਂ, ਪਰ ਪੂਰੀ ਡਿਟੇਲ ਲਿਆਓ, ਕਿਹੜੇ ਸਿੰਘ ਹੈ, ਕਿਹੜੇ ਕੇਸਾਂ 'ਚ ਹੈ, ਕਿੰਨੀ ਕੈਦ ਕੱਟ ਚੁੱਕੇ ਆ, ਅੱਜ ਉਹਨਾਂ ਦੀ ਕਿੰਨੀ ਉਮਰ ਹੈ, ਕਿੰਨੀ ਉਮਰ ਤੋਂ ਫੜੇ ਹੋਏ ਸਨ, ਇਹ ਸਾਰੀ ਡਿਟੇਲ ਦੇਣਾ ਅੱਜ ਹੀ ਸਾਡਾ ਫਰਜ਼ ਬਣਦਾ। ਸੋ ਇਸ ਵਾਸਤੇ ਅੱਜ ਸਮੂਹ ਸਿੱਖ ਜਥੇਬੰਦੀਆਂ, ਸੰਤ ਮਹਾਂਪੁਰਖ, ਬਹੁਤ ਸਾਰੀ ਹੋਰ ਸਿੱਖ ਸੰਗਤ ਜਿਹੜੀ ਇਸ ਪੰਥਕ ਜਜ਼ਬੇ ਨਾਲ ਜੁੜੀ ਹੋਈ ਹੈ, ਸ੍ਰੀ ਅਕਾਲ ਤਖਤ ਸਾਹਿਬ ਤੋਂ ਇਸ ਮਾਰਚ ਦੇ ਵਿੱਚ ਸ਼ਾਮਲ ਹੋ ਰਹੀ ਹੈ। ਸਭਨਾਂ ਦੇ ਬਹੁਤ ਬਹੁਤ ਧੰਨਵਾਦ ਹੈ। ਵਿਸ਼ੇਸ਼ ਤੌਰ ਤੇ ਸੰਤ ਸਮਾਜ ਦੇ ਮੁਖੀ ਸੰਤ ਬਾਬਾ ਹਰਨਾਮ ਸਿੰਘ ਜੀ ਖਾਲਸਾ ਜੀ ਨੇ ਵੱਖ-ਵੱਖ ਥਾਵਾਂ ਤੇ ਸੰਤ ਮਹਾਂਪੁਰਖਾਂ ਦੀਆਂ ਡਿਊਟੀਆਂ ਲਾਈਆਂ ਹੋਈਆਂ। ਇੱਥੋਂ ਵੀ ਸੰਤ ਬਾਬਾ ਸੁਖਚੈਨ ਸਿੰਘ ਜੀ, ਸੰਤ ਬਾਬਾ ਚਰਨਜੀਤ ਸਿੰਘ ਜੀ, ਹੋਰ ਬਹੁਤ ਸਾਰੇ ਮਹਾਂਪੁਰਖ ਹਨ ਜਿਹੜੇ ਨਾਲ ਆਏ ਹੋਏ ਹਨ। ਸੰਤ ਮਹਾ ਮਹਾਂਪੁਰਖ ਸੰਤ ਬਾਬਾ ਸੇਵਾ ਸਿੰਘ ਜੀ ਰਾਮਪੁਰ ਖੇੜੇ ਵਾਲਿਆਂ ਦੇ ਛੋਟੇ ਭਰਾਤਾ ਮੇਰੇ ਨਾਲ ਖੜੇ ਹਨ। ਰਸਤੇ ਵਿੱਚ ਲੰਗਰਾਂ ਦਾ ਪ੍ਰਬੰਧ ਹੈ। ਅੱਗੇ ਫਤਿਹਗੜ੍ਹ ਸਾਹਿਬ ਦੇ ਨੇੜੇ ਜਾ ਕੇ ਵੀ ਸੰਤ ਬਾਬਾ ਹਰੀ ਸਿੰਘ ਰੰਧਾਵੇ ਵਾਲੇ, ਇਸੇ ਤਰ੍ਹਾਂ ਸੰਤ ਬਾਬਾ ਲਖਵੀਰ ਸਿੰਘ ਜੀ ਤਵਾੜੇ ਵਾਲੇ ਪ੍ਰਬੰਧ ਕਰ ਰਹੇ ਨੇ। ਹੋਰ ਵੀ ਸਿੱਖ ਸੰਗਤਾਂ ਉਤਸ਼ਾਹ 'ਚ ਹਨ। ਸੋ ਮੈਂ ਸਰਕਾਰਾਂ ਨੂੰ ਵੀ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਵਿਸ਼ੇਸ਼ ਤੌਰ ਤੇ ਕਹਿਣਾ ਚਾਹਾਂਗਾ ਕਿ ਇਸ ਗੰਭੀਰਤਾ ਨੂੰ ਸਮਝਣ, ਭਾਵੇਂ ਉਹ ਇਹ ਕੇਸ ਪੰਜਾਬ ਸਟੇਟ ਨਾਲ ਸੰਬੰਧਿਤ ਨਹੀਂ, ਪਰ ਆਪਣੇ ਕੱਦ ਬੁੱਤ ਦਾ, ਆਪਣੀ ਸ਼ਖਸੀਅਤ ਦਾ, ਆਪਣੀ ਸ਼ਕਤੀ ਦਾ ਰੁਤਬਾ ਵਰਤ ਕੇ ਸੰਬੰਧਿਤ ਮੁੱਖ ਮੰਤਰੀਆਂ ਨਾਲ, ਸੰਬੰਧਿਤ ਸਟੇਟਾਂ ਦੇ ਨਾਲ, ਸੰਬੰਧਿਤ ਪ੍ਰਸ਼ਾਸਨ ਦੇ ਨਾਲ ਗੱਲਬਾਤ ਕਰਕੇ ਸਮੂਹ ਸਿੰਘਾਂ ਦੀ ਰਿਹਾਈ ਵਾਸਤੇ ਇਸ ਖਾਲਸਾ ਮਾਰਚ ਦਾ ਪੂਰਾ ਸਹਿਯੋਗ ਦੇਣ, ਭਾਈ ਗੁਰਬਾਜ ਸਿੰਘ ਦੀ ਜ਼ਿੰਦਗੀ ਵੀ ਬਚਾਈ ਜਾ ਸਕੇ ਤੇ ਜਿਹੜੇ ਲੰਮੀਆਂ ਲੰਮੀਆਂ ਸਮੇਂ ਤੋਂ ਲੰਮੇ ਸਮੇਂ ਤੋਂ ਸਿੰਘ ਜੇਲ੍ਹਾਂ ਦੇ ਅੰਦਰ ਕਾਲ ਕੋਠੜੀਆਂ 'ਚ ਬੰਦ ਹੈ, ਉਹਨਾਂ ਦੀ ਰਿਹਾਈ ਵੀ ਕਰਾਈ ਜਾ ਸਕੇ। ਇਹਨਾਂ ਸ਼ਬਦਾਂ ਦੇ ਨਾਲ ਮੈਂ ਸਮੂਹ ਸੰਗਤਾਂ ਦਾ ਬਹੁਤ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਸੋ ਅੱਜ ਜੋ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਬੰਦੀ ਜਿਹੜੇ ਸਿੰਘ ਨੇ ਉਹਨਾਂ ਦੀ ਰਿਹਾਈ ਲਈ ਜਿਹੜਾ ਮਾਰਚ ਨਿਕਲਿਆ, ਗੁਰਮਤਿ ਸਿਧਾਂਤ ਪ੍ਰਚਾਰਕ ਸੰਤ ਸਮਾਜ ਵੱਲੋਂ ਜਿਸ ਤਰ੍ਹਾਂ ਸਿੰਘ ਸਾਹਿਬ ਭਾਈ ਜਸਵੀਰ ਸਿੰਘ ਜੀ ਉਹਨਾਂ ਨੇ ਆਪ ਜੀ ਨੂੰ ਜਾਣਕਾਰੀ ਦਿੱਤੀ ਹੈ ਕਿ ਸੰਤ ਸਮਾਜ ਵੱਲੋਂ ਇਸ ਮਾਰਚ ਦੇ ਵਿੱਚ ਪੂਰਾ ਸਹਿਯੋਗ ਕੀਤਾ ਜਾ ਰਿਹਾ ਹੈ। ਸੋ ਇਸੇ ਤਰ੍ਹਾਂ ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਜੋ ਕਿ ਸੰਤ ਸਮਾਜ ਵੱਲੋਂ ਸੇਵਾਵਾਂ ਸਾਨੂੰ ਮਿਲੀਆਂ ਨੇ, ਦਾਸ ਹਲਕਾ ਫਤਿਹਗੜ੍ਹ ਸਾਹਿਬ ਤੋਂ, ਔਰ ਇਸੇ ਤਰ੍ਹਾਂ ਬਾਬਾ ਚਰਨਜੀਤ ਸਿੰਘ ਜੀ ਔਰ ਬਾਬਾ ਸੁਖਚੈਨ ਸਿੰਘ ਜੀ, ਸਾਰੇ ਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਜੋ ਕਿ ਸੰਤ ਸਮਾਜ ਦੇ ਨਾਲ ਸੰਬੰਧਿਤ ਨੇ ਇਸ ਮਾਰਚ ਦੇ ਵਿੱਚ, ਔਰ ਭਾਈ ਗੁਰਬਖਸ਼ ਸਿੰਘ ਖਾਲਸਾ ਜੀ ਜਿਨ੍ਹਾਂ ਦਾ ਇਹ ਸੰਘਰਸ਼ ਹੈ, ਇਹ ਉਹਨਾਂ ਦਾ ਆਪਣਾ ਸੰਘਰਸ਼ ਨਹੀਂ, ਕੌਮ ਦੀ ਗੱਲ ਹੈ। ਇਸ ਕਰਕੇ ਕੌਮੀ ਹਿੱਤਾਂ ਦੀ ਪਹਿਰੇਦਾਰੀ ਕਰਦੇ ਹੋਏ ਸਾਡਾ ਸਾਰੇ ਹੀ ਪੰਥ ਖਾਲਸੇ ਦਾ ਇਹ ਫਰਜ਼ ਬਣਦਾ ਹੈ ਕਿ ਇਸ ਸਮੇਂ ਅਸੀਂ ਪੂਰੇ ਆਪਣੇ ਮਤਭੇਦ ਭੁਲਾ ਕੇ ਇਸ ਜਿਹੜਾ ਮਸਲਾ ਹੈ ਉਹਨੂੰ ਪੂਰੀ ਸੁਹਿਰਦਤਾ ਦੇ ਨਾਲ ਨਜਿੱਠੀਏ। ਔਰ ਇਹ ਬਿਲਕੁਲ ਜੋ ਸਿੰਘ ਸਾਹਿਬ ਜੀ ਨੇ ਕਹੀ ਹੈ ਗੱਲ, ਦਾਸ ਰਾਤ ਤਕਰੀਬਨ ਗਿਆਰਾਂ ਵਜੇ ਭਾਈ ਗੁਰਬਖਸ਼ ਸਿੰਘ ਜੀ ਉਹਨਾਂ ਨੂੰ ਮਿਲਿਆ ਸੀ, ਔਰ ਇਹ ਬਿਲਕੁਲ ਹਜੇ ਤੱਕ ਨਿਸ਼ਚਿਤ ਨਹੀਂ ਹੋ ਸਕਿਆ ਕਿ ਉਹ ਕਿਹੜੇ-ਕਿਹੜੇ ਸਿੰਘ ਨੇ, ਕਿੱਥੇ-ਕਿੱਥੇ ਨੇ। ਤੋ ਇਹਦੇ ਲਈ ਇਹ ਬਹੁਤ ਜ਼ਰੂਰੀ ਹੈ ਕਿ ਸਾਨੂੰ ਇਸ ਗੱਲ ਦੇ ਉੱਤੇ ਪੂਰੀ ਗੌਰ ਕਰਨੀ ਚਾਹੀਦੀ ਹੈ ਤੇ ਅਸੀਂ ਜੋ ਹੈ ਸੰਤ ਸਮਾਜ ਵੱਲੋਂ ਔਰ ਦਮਦਮੀ ਟਕਸਾਲ ਦਾ ਪੂਰਾ ਸਹਿਯੋਗ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿ ਮੈਥੋਂ ਪਹਿਲਾਂ ਤੁਸੀਂ ਸਿੰਘ ਸਾਹਿਬ ਕੋਲੋਂ ਤੇ ਹੋਰ ਸਾਰੇ ਜਥੇਬੰਦੀਆਂ ਕੋਲੋਂ ਸੁਣੀ ਚੁੱਕੇ ਹੋ। ਆਪ ਜੀ ਸਾਰੀ ਸੰਗਤ ਭਲੀ ਭਾਂਤ ਪਤਾ ਹੀ ਹੈ ਕਿ ਜੋ ਪਿਛਲੇ ਬਹੁਤ ਲੰਮੇ ਸਮੇਂ ਤੋਂ ਜੇਲ੍ਹਾਂ ਪੂਰੀਆਂ ਕਰੀ ਬੈਠੇ ਸਿੰਘ ਜੇਲ੍ਹਾਂ ਵਿੱਚ ਬੈਠੇ ਹਨ, ਉਹਨਾਂ ਦੀ ਰਿਹਾਈ ਵਾਸਤੇ ਭਾਈ ਗੁਰਬਖਸ਼ ਸਿੰਘ ਨੇ ਆਪਣੇ ਜਾਨ ਤੇ ਖੇਡ ਕੇ ਵੀ ਇਹ ਬਹੁਤ ਵੱਡਾ ਉਪਰਾਲਾ ਕੀਤਾ ਹੈ। ਅਸੀਂ ਉਸ ਦੇ ਧੰਨਵਾਦੀ ਹਾਂ। ਔਰ ਜੋ ਅੱਜ ਸ੍ਰੀ ਅਕਾਲ ਤਖਤ ਸਾਹਿਬ ਤੋਂ ਇਹ ਆਵਾਜ਼ ਸ਼ੁਰੂ ਹੋਈ ਹੈ, ਇਸ ਨਾਲ ਸਾਨੂੰ ਆਸ ਹੈ ਕਿ ਉਹ ਸਿੰਘਾਂ ਦੀ ਛੇਤੀ ਰਿਹਾਈ ਹੋ ਜਾਏਗੀ ਅਤੇ ਨਾਲੇ ਭਾਈ ਗੁਰਬਖਸ਼ ਸਿੰਘ ਦੀ ਜਾਨ ਬਚਾਈ ਜਾ ਸਕੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਭਾਈ ਗੁਰਬਖਸ਼ ਸਿੰਘ ਜੀ ਨੇ ਕਈਆਂ ਦਿਨਾਂ ਤੋਂ ਹੀ ਰਿਹਾਈ ਸਿੰਘਾਂ ਜੋ ਜੇਲ੍ਹਾਂ ਵਿੱਚ ਡੱਕੇ ਹੋਏ, ਉਹਨਾਂ ਰਿਹਾਈ ਵਾਸਤੇ ਜੋ ਮਰਨ ਵਰਤ ਰੱਖਿਆ ਹੋਇਆ, ਉਹਦੇ ਜੋ ਕਦਮ ਸ਼ਲਾਘਾਯੋਗ ਹੈ। ਉਹਦੇ ਸਹਿਯੋਗ ਵਾਸਤੇ ਸਾਰਾ ਖਾਲਸਾ ਪੰਥ ਆਪਣੇ ਧੜੇਬਾਜ਼ੀਆਂ ਦੇ ਉੱਪਰ ਉੱਠ ਕੇ ਔਰ ਜੋ ਅੱਜ ਜਾ ਰਿਹਾ ਹੈ। ਸੋ ਦਮਦਮੀ ਟਕਸਾਲ ਦੇ ਮੁਖੀ ਸਤਿਕਾਰਯੋਗ ਮਹਾਂਪੁਰਖ ਸੰਤ ਬਾਬਾ ਹਰਨਾਮ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਪ੍ਰਧਾਨ ਸੰਤ ਸਮਾਜ, ਉਹਨਾਂ ਮਹਾਂਪੁਰਖਾਂ ਵੱਲੋਂ ਥਾਂ ਪਰ ਥਾਂ ਹਰ ਇੱਕ ਮਹਾਂਪੁਰਖਾਂ ਦੀਆਂ ਔਰ ਹਰ ਇੱਕ ਸਿੱਖ ਸੰਗਤਾਂ ਦੀਆਂ ਡਿਊਟੀਆਂ ਲਾਈਆਂ ਹੋਈਆਂ ਕਿ ਸਾਰੀਆਂ ਸੰਗਤਾਂ ਨੇ ਵੱਧ ਚੜ੍ਹ ਕੇ ਇਸ ਸੰਬੰਧ ਵਿੱਚ ਸਹਿਯੋਗ ਦੇਣਾ। ਸੋ ਦਾਸ ਬੇਨਤੀ ਕਰੇਗਾ, ਜਿੱਥੋਂ ਤੀਕਰ ਵੀ ਸੰਗਤਾਂ ਸੁਣਦੀਆਂ, ਸਾਰੀਆਂ ਸੰਗਤਾਂ ਇਹ ਜੋ ਪੰਥ ਕਾਰਜ ਹੈ ਤਨ ਮਨ ਧਨ ਨਾਲ ਹਰ ਤਰੀਕੇ ਦੇ ਨਾਲ ਸਹਿਯੋਗ ਦੇਣ। ਔਰ ਸਾਡੇ ਜੋ ਸਿੰਘ ਹਨ ਉੱਨੀ ਸੌ ਚੁਰਾਸੀ ਤੋਂ ਲੈ ਕੇ ਜੇਲ੍ਹਾਂ ਵਿੱਚ ਔਰ ਕਾਲ ਕੋਠੜੀਆਂ ਵਿੱਚ ਡਟੇ ਹੋਏ ਹਨ, ਉਹਨਾਂ ਦੀ ਰਿਹਾਈ ਵਾਸਤੇ ਜੋ ਕਦਮ ਚੁੱਕਿਆ ਹੋਇਆ, ਦਮਦਮੀ ਟਕਸਾਲ ਦਾ ਪੂਰਾ ਸਹਿਯੋਗ ਹੈ, ਕਿਉਂਕਿ ਜੋ ਦਮਦਮੀ ਟਕਸਾਲ ਪਹਿਲੋਂ ਲੈ ਕੇ ਪੰਥਕ ਜਥੇਬੰਦੀ ਹੈ, ਹਰ ਸਮੇਂ ਖਾਲਸਾ ਪੰਥ ਦੇ ਨਾਲ ਦਮਦਮੀ ਟਕਸਾਲ ਮੋਢੇ ਨਾਲ ਮੋਢਾ ਦੇ ਕੇ ਚੱਲਦੀ ਰਹੀ ਹੈ। ਅੱਜ ਵੀ ਦਮਦਮੀ ਟਕਸਾਲ ਦੇ ਮੁਖੀ ਸੰਤ ਬਾਬਾ ਹਰਨਾਮ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਪ੍ਰਧਾਨ ਸੰਤ ਸਮਾਜ ਵੱਲੋਂ ਸਾਰੇ ਹੀ ਸੰਤ ਸਮਾਜ ਦੀ ਡਿਊਟੀ ਲਾਈ ਹੋਈ ਹੈ ਔਰ ਸੋ ਮਹਾਂਪੁਰਖਾਂ ਦਾ ਸਹਿਯੋਗ ਹੈ, ਕਿਉਂਕਿ ਮਹਾਂਪੁਰਖ ਬੰਬੇ ਵਿਖੇ ਪ੍ਰਚਾਰ ਕਰਨ ਵਾਸਤੇ ਪਹੁੰਚੇ ਹੋਏ ਹੈ। ਉੱਥੇ ਸਾਰੇ ਜਥੇ ਦੇ ਸਿੰਘਾਂ ਦੀਆਂ, ਸਿੰਘ ਸਾਹਿਬ ਭਾਈ ਜਸਵੀਰ ਸਿੰਘ ਜੀ, ਬਾਬਾ ਸੁਖਚੈਨ ਸਿੰਘ ਜੀ, ਬਾਬਾ ਚਰਨ ਸਿੰਘ ਜੀ ਔਰ ਇਸੇ ਤਰ੍ਹਾਂ ਹੀ ਭਾਈ ਸੁਖਵਿੰਦਰ ਸਿੰਘ ਜੀ, ਸਾਰੇ ਹੀ ਭਾਵ ਜਥੇ ਦੇ ਸਿੰਘਾਂ ਦੀਆਂ ਮਹਾਂਪੁਰਖਾਂ ਡਿਊਟੀਆਂ ਲਾਈਆਂ ਹੋਈਆਂ ਇਸ ਪ੍ਰੋਗਰਾਮ ਦੇ ਵਿੱਚ। ਸੋ ਇੰਨੀਆਂ ਬੇਨਤੀਆਂ ਕਰਦਾ ਦਾਸ ਖਿਮਾ ਦਾ ਜਾਚਕ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਯੂਕੇ ਦੇ ਸਮੁੱਚੇ ਸਿੱਖਾਂ ਵੱਲੋਂ ਅੱਜ ਇੱਥੇ ਨੁਮਾਇੰਦਗੀ ਕਰਨ ਲਈ, ਹਾਜ਼ਰੀ ਭਰਨ ਲਈ ਹਾਜ਼ਰ ਹੋਇਆ। ਜੋ ਭਾਈ ਗੁਰਬਖਸ਼ ਸਿੰਘ ਹੋਰਾਂ ਨੇ ਜੋ ਮੁੱਦਾ ਚੁੱਕਿਆ, ਜਿਵੇਂ ਸਿੰਘ ਸਾਹਿਬ ਜੀ ਨੇ ਪਹਿਲਾਂ ਦੱਸਿਆ, ਬਹੁਤ ਸੰਜੀਦਾ ਤੇ ਬਹੁਤ ਹੀ ਜ਼ਰੂਰੀ ਹੈ। ਪਰ ਇੱਕ ਗੱਲ ਦਾ ਅਫਸੋਸ ਜ਼ਰੂਰ ਹੈ ਕਿ ਸਿੱਖਾਂ ਨੂੰ ਹਰ ਆਪਣਾ ਡੈਮੋਕ੍ਰੈਟਿਕ ਹੱਕ ਲੈਣ ਲਈ ਵੀ ਹਮੇਸ਼ਾ ਸ਼ਹਾਦਤਾਂ ਦੇਣੀਆਂ ਪੈਂਦੀਆਂ ਜਾਂ ਕੁਰਬਾਨੀਆਂ ਦੇਣੀਆਂ ਪੈਂਦੀਆਂ, ਜਦ ਕਿ ਬਾਕੀ ਲੋਕਾਂ ਨੂੰ ਮੰਗਣ ਤੋਂ ਬਗੈਰ ਜਿਹੜਾ ਹਰ ਗੱਲ ਉਹ ਮਿਲਦੀ ਹੈ। ਇਸ ਗੱਲ ਨੂੰ ਦੇਖ ਕੇ ਬਾਹਰ ਵੀ ਜਿਹੜਾ ਰੋਸ ਸਿੱਖਾਂ ਦੇ ਮਨਾਂ ਵਿੱਚ ਬਹੁਤ ਜ਼ਿਆਦਾ ਹੈ ਕਿ ਕੀ ਥੁੜਿਆ ਸੀ ਐਸੀ ਆਜ਼ਾਦੀ ਵਾਝੋਂ, ਜਿੱਥੇ ਇੱਜ਼ਤਾਂ ਮਿੱਟੀ ਵਿੱਚ ਰੁਲਦੀਆਂ ਨੇ, ਜਿੱਥੇ ਜ਼ਿੰਦਗੀ ਜੀਣ ਦਾ ਹੱਜ ਕੋਈ ਨਹੀਂ, ਆਏ ਦਿਨ ਹਨੇਰੀਆਂ ਝੁਲਦੀਆਂ ਨੇ। ਸਾਨੂੰ ਆਸਾ ਸੀ ਕਿ ਸਾਵਣ ਵਿੱਚ ਤਾਂ ਠੰਡੀ ਭੂਰ ਪਵੇਗੀ, ਐਪਰ ਸਾਵਣ ਬੀਤ ਗਿਆ ਏ ਸਿੰਘੋ ਅੱਗ ਵਰਾਉਂਦਾ। ਇਲਮ ਜੇ ਹੁੰਦਾ ਇਸ ਦੀਵੇ ਨੇ ਲੂਹ ਦੇਣਾ ਘਰ ਮੇਰਾ, ਮੈਂ ਕੋਈ ਇਸ ਵਿੱਚ ਤੇਲ ਦੀ ਥਾਵੇਂ ਖੂਨ ਜਿਗਰ ਦਾ ਪਾਉਂਦਾ। ਜਿੰਨੀਆਂ ਕੁਰਬਾਨੀਆਂ ਦੇ ਕੇ ਸਿੰਘਾਂ ਨੇ ਸ਼ਹਾਦਤਾਂ ਦਿੱਤੀਆਂ, ਦੇ ਕੇ ਇਸ ਮੁਲਕ ਨੂੰ ਆਜ਼ਾਦ ਕਰਾਇਆ, ਪਰ ਉਹਦੇ ਮੁਆਵਜ਼ੇ ਵਿੱਚ ਅੱਜ ਅੱਠ ਅੱਠ ਨੌ ਨੌ ਕਤਲਾਂ ਕਤਲ ਕਰਨ ਵਾਲੇ, ਜਿਨ੍ਹਾਂ ਨੇ ਟੈਲੀਵਿਜ਼ਨਾਂ ਦੇ ਉੱਤੇ ਆਪ ਇਹ ਐਲਾਨੀਆਂ ਕਿਹਾ ਸੀ ਇੰਨੇ ਸਿੱਖੜੇ ਮਾਰੇ ਨੇ, ਉਹਨਾਂ ਦੀ ਰਿਹਾਈ ਦੇ ਪ੍ਰਬੰਧ ਉਹਨਾਂ ਦੀ ਸਰਕਾਰਾਂ ਜ਼ੋਰ ਲਾ ਰਹੀਆਂ ਨੇ, ਇਹਨਾਂ ਦੀ ਜਿਹੜੀ ਫਾਂਸੀ ਹੈ ਉਹ ਛੁੱਟ ਜਾਣੀ ਚਾਹੀਦੀ ਹੈ। ਪਰ ਉਹ ਮਨੁੱਖ ਜਿਨ੍ਹਾਂ ਦੀ ਆਪਣੀ ਆਪਣਾ ਦਿੱਤਾ ਹੋਇਆ ਬਿਆਨ ਪੁਲਿਸ ਕਸਟਡੀ ਵਿੱਚ ਜਿਹੜਾ ਕਿ ਗੈਰ ਵਿਧਾਨਕ ਹੈ, ਔਰ ਉਸ ਮਨੁੱਖ ਜਿਹੜਾ ਪੀ ਐਚ ਡੀ ਪਾਸ ਹੈ ਉਹਦਾ ਅੰਗੂਠਾ ਲਗਾ ਕੇ ਪੁਲਿਸ ਦੇ ਵਿੱਚ ਜਿਹੜਾ ਸਾਈਨ ਕੀਤਾ ਗਿਆ, ਕੋਈ ਗਵਾਹ ਨਹੀਂ, ਔਰ ਉਹਨਾਂ ਨੂੰ ਫਾਂਸੀ ਦੇਣ ਦਾ ਤਹੱਈਆ ਕਰਕੇ ਪੂਰਾ ਜ਼ੋਰ ਲੱਗਾ ਹੋਇਆ, ਔਰ ਕਾਤਲਾਂ ਨੂੰ ਅੱਜ ਤੱਕ ਜਿਹੜਾ ਉਹ ਹੁਕਮਰਾਨ ਜਿਹੜੇ ਨੇ ਉਹ ਕੁਰਸੀਆਂ ਦੇ ਰਹੇ ਨੇ, ਪਰ ਜਿਹੜੇ ਆਜ਼ਾਦੀ ਦੇ ਜਾਨਾਂ ਦੇਣ ਵਾਲੇ ਜਿਨ੍ਹਾਂ ਨੇ ਆਜ਼ਾਦ ਕਰਵਾਇਆ ਉਹਨਾਂ ਨੂੰ ਫੇਰ ਮੁੜ ਕੇ ਅੱਜ ਜੇਲ੍ਹਾਂ, ਫੇਰ ਮੁੜ ਕੇ ਅੱਜ ਕੈਦਾਂ, ਫੇਰ ਮੁੜ ਕੇ ਮੁਕੱਦਮੇ। ਇਹਦੇ ਲਈ ਸਾਡੀ ਆਪਣੀ ਵੀ ਮੈਂ ਬੇਨਤੀ ਕਰਾਂਗਾ ਸਮੁੱਚੀ ਸਿੱਖ ਕੌਮ ਨੂੰ, ਸਾਡੇ ਅੱਜ ਆਪਣੇ ਵਿੱਚ ਵੀ ਕਮਜ਼ੋਰੀ ਆ, ਜਿਵੇਂ ਸਿੰਘ ਸਾਹਿਬ ਨੇ ਦੱਸਿਆ ਸੀ, ਅੱਜ ਇਹ ਨਾ ਦੌੜ ਲਾਈਏ ਵੀ ਕ੍ਰੈਡਿਟ ਕਿਹਨੂੰ ਮਿਲਦਾ।
ਕੌਣ ਅੱਗੇ ਹੋ ਕੇ ਲੈ ਸਕਦਾ? ਰਲ ਕੇ ਆਰਗੇਨਾਈਜ਼ ਤਰੀਕੇ ਨਾਲ ਸੰਘਰਸ਼ ਵਿੱਢਣ ਲਈ ਆਪਾਂ ਯਤਨ ਕਰੀਏ ਤਾਂ ਜੋ ਆਪਾਂ ਕਿਸੇ ਗੱਲ ਦੀ ਪ੍ਰਾਪਤੀ ਕਰ ਸਕੀਏ। ਦੇਖੋ, ਜੇ ਤੁਸੀਂ ਤਰਤੀਬ ਵਿੱਚ ਤੁਰ ਪਏ, ਤਰਾਨਾ ਬਦਲ ਜਾਵੇਗਾ, ਦੁਸ਼ਮਣ ਬਦਲ ਜਾਵਣਗੇ, ਯਾਰਾਨਾ ਬਦਲ ਜਾਵੇਗਾ। ਤੁਸਾਂ ਜੇ ਏਕਤਾ ਰੱਖੀ ਤੇ ਡੁੱਲੇ ਖੂਨ ਦਾ ਸਦਕਾ ਇੱਕ ਇਨਕਲਾਬ ਆਵੇਗਾ, ਜ਼ਮਾਨਾ ਬਦਲ ਜਾਵੇਗਾ। ਪਰ ਲੋੜ ਅੱਜ ਇੱਕ ਸੁਰਤਾ ਦੀ। ਆਪਾਂ ਪਲੇਅਰਾਂ ਵਾਂਗੂ ਇਹ ਨਾ ਆਪਾਂ ਵੇਖੀਏ ਵੀ ਕ੍ਰੈਡਿਟ ਮੈਂ ਲੈਣਾ, ਆਪਾਂ ਅਚੀਵ ਕਰਨਾ, ਗੋਲ ਅਚੀਵ ਕਰਨਾ, ਪਰ ਕੌਣ ਕਰ ਜਾਂਦਾ ਇਹਦੇ ਤੇ ਨਹੀਂ। ਪਰ ਇੱਕ ਆਪਾਂ ਰਲ ਕੇ ਇੱਕ ਸਾਂਝੀ ਟੀਮ ਦੇ ਤੌਰ ਤੇ ਖੇਲੀਏ ਔਰ ਆਰਗੇਨਾਈਜ਼ ਹੋਈਏ, ਆਪਣੀਆਂ ਵੀ ਜਿਹੜੀਆਂ ਕਮੀਆਂ ਆਪਾਂ ਜ਼ਰੂਰ ਦੂਰ ਕਰਨ ਦੀ ਕੋਸ਼ਿਸ਼ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਇਤਿਹਾਸ ਦੇ ਵਿੱਚ ਇਹ ਸੁਣਦੇ ਹਾਂ ਕਿ ਮੁਗਲ ਹਕੂਮਤਾਂ ਵੇਲੇ ਮੀਰ ਮੰਨੂ ਦੀ ਜੇਲ੍ਹ ਦੇ ਵਿੱਚ ਬੱਚਿਆਂ ਦੇ ਟੁਕੜੇ ਟੁਕੜੇ ਕਰਕੇ ਮਾਤਾਵਾਂ ਦੇ ਝੋਲੀਆਂ ਵਿੱਚ ਪਾ ਦਿੱਤੇ ਗਏ। ਪਰ ਅੱਜ ਦੇ ਜ਼ਾਲਮਾਂ ਨੇ ਤੁਹਾਨੂੰ ਪਤਾ ਪਿੱਛੋਂ ਤੋਂ ਲੈ ਕੇ ਦੋ ਲੱਖ ਨੌਜਵਾਨ ਅਠਾਰਾਂ ਤੋਂ ਪੈਂਤੀ ਸਾਲ ਦੇ ਖਤਮ ਕਰ ਦਿੱਤੇ, ਪਰ ਇਹਨਾਂ ਜ਼ਾਲਮਾਂ ਨੇ ਤਾਂ ਬੋਟੀਆਂ ਮੋੜ ਕੇ ਵੀ ਨਹੀਂ ਦਿੱਤੀਆਂ। ਕਿਤੇ ਉਹ ਹਕੂਮਤ ਸੀ, ਉਹਨਾਂ ਨੇ ਬੋਟੀਆਂ ਝੋਲੀਆਂ 'ਚ ਪਾਤੀਆਂ ਸੀ ਮਾਵਾਂ ਦੇ, ਪਰ ਅੱਜ ਦੇ ਜ਼ਾਲਮਾਂ ਨੇ ਤਾਂ ਬੋਟੀਆਂ ਮੋੜ ਕੇ ਨਹੀਂ ਦਿੱਤੀਆਂ ਮਾਵਾਂ ਨੂੰ, ਆਪਣੇ ਮਾਪਿਆਂ ਨੂੰ। ਜਸਵੰਤ ਸਿੰਘ ਖਾਲੜਾ ਜੀ ਨੇ ਕਿਹਾ ਸੀ ਕਦੇ ਕੈਨੇਡਾ ਦੀ ਧਰਤੀ ਤੇ, ਜ਼ਾਲਮੋ ਅਸੀਂ ਨੌਜਵਾਨ ਤਾਂ ਨਹੀਂ ਮੰਗਦੇ, ਸਾਨੂੰ ਡੈਥ ਸਰਟੀਫਿਕੇਟ ਤਾਂ ਦੇ ਦਿਓ ਨਾ। ਕਿਸੇ ਦੀ ਐਲ I C the policy ਹੁੰਦੀ ਹੈ, ਕਿਸੇ ਦਾ ਪ੍ਰੋਵੀਡੈਂਟ ਫੰਡ ਹੁੰਦਾ ਹੈ, ਕਿਸੇ ਦੇ ਬੈਂਕ ਵਿੱਚ ਕੋਈ ਪੈਸੇ ਜਮ੍ਹਾਂ ਹੁੰਦੇ ਹੈ, ਤਾਂ ਕੋਈ ਪਿਛਲਿਆਂ ਨੂੰ ਕਹਿੰਦੇ ਡੈਥ ਸਰਟੀਫਿਕੇਟ ਤਾਂ ਦਿਓ ਨਾ। ਅਸੀਂ ਜ਼ਾਲਮੋ, ਜਸਵੰਤ ਸਿੰਘ ਖਾਲੜਾ ਦੇ ਬੋਲ ਨੇ, ਤੁਹਾਥੋਂ ਜੀਵਨ ਤਾਂ ਨਹੀਂ ਮੰਗਦੇ, ਸਾਨੂੰ ਮੌਤ ਦਾ ਸਰਟੀਫਿਕੇਟ ਤਾਂ ਦੇ ਦਿਓ ਨਾ। ਸਾਨੂੰ ਡੈਥ ਸਰਟੀਫਿਕੇਟ ਨਹੀਂ ਮਿਲਦਾ। ਸੋਲੋ ਤਾਂ ਤੁਸੀਂ ਖਤਮ ਕਰਤੇ, ਬੋਟੀਆਂ ਵੀ ਸਾਨੂੰ ਨਹੀਂ ਮਿਲੀਆਂ। ਘੱਟੋ ਘੱਟ ਜਿਹੜੇ ਹੁਣ ਜੇਲ੍ਹਾਂ ਵਿੱਚ ਡੱਕੇ ਹੋਏ ਐ, ਜਿਨ੍ਹਾਂ ਦੀ ਸਜ਼ਾ ਵੀ ਪੂਰੀ ਹੋ ਚੁੱਕੀ ਹੈ, ਕਿੱਡਾ ਵੱਡਾ ਧੱਕਾ ਹੈ ਕਿ ਸਜ਼ਾ ਪੂਰੀ ਹੋਣ ਤੋਂ ਬਾਅਦ ਵੀ ਜੇਲ੍ਹਾਂ ਦੇ ਵਿੱਚ ਡੱਕੀ ਰੱਖਣਾ। ਸੋ ਮੈਂ ਸਮਝਦਾ ਭਾਈ ਗੁਰਬਖਸ਼ ਸਿੰਘ ਖਾਲਸਾ ਜੀ ਨੇ ਇਸ ਪੂਰੀ ਕੌਮ ਨੂੰ ਇੱਕ ਹਲੂਣਾ ਦਿੱਤਾ ਹੈ ਤੇ ਸਾਨੂੰ ਇਹ ਜਾਗਰਤੀ ਨੂੰ ਹੋਰ ਵਧਾਉਣਾ ਚਾਹੀਦਾ। ਇੱਕ ਬੇਨਤੀ ਕਰਦਾ, ਮੈਨੂੰ ਮਾਫ ਕਰ ਦੇਣਾ ਗੱਲ ਕਹਿੰਦੇ ਆ, ਕੋਸ਼ਿਸ਼ ਰੱਖਿਓ ਕਿ ਇਸ ਸਾਰੀ ਜਾਗਰਤੀ ਲਹਿਰ ਨੂੰ ਕਿਤੇ ਏਜੰਸੀਆਂ ਹਾਈਜੈਕ ਨਾ ਕਰ ਲੈਣ। ਆਪਾਂ ਅੱਗੇ ਹੋਰ ਕਾਫਲਾ ਬਣਾ ਕੇ ਤੁਰੀਏ ਤਾਂ ਕਿ ਜਿਹੜੇ ਸਾਡੇ ਜੇਲ੍ਹਾਂ ਵਿੱਚ ਬੰਦ ਨੌਜਵਾਨ ਹੈ, ਜੋ ਸਜ਼ਾ ਵੀ ਪੂਰੀ ਕਰ ਚੁੱਕੇ ਹੈ, ਉਹ ਰਿਹਾ ਹੋ ਸਕਣ, ਤੇ ਹੋਰ ਜੋ ਬੇਕਸੂਰ ਨੌਜਵਾਨ ਜਿਹਨਾਂ ਲਿਸਟਾਂ ਵੀ ਹਜੇ ਤੱਕ ਨਹੀਂ ਬਣੀਆਂ, ਉਹ ਲਿਸਟਾਂ ਬਣਾਈਆਂ ਜਾਣ। ਕੋਈ ਨੁਮਾਇੰਦੇ ਆਪਣੇ ਫੋਨ ਨੰਬਰ ਦੇਣ, ਕੋਈ ਈਮੇਲ ਐਡਰੈਸ ਦੇਣ ਵੀ ਜਿਨ੍ਹਾਂ ਦੇ ਨੌਜਵਾਨ ਬੰਦ ਨੇ ਜੇਲ੍ਹਾਂ ਦੇ ਵਿੱਚ, ਉਹਨਾਂ ਦਾ ਸਾਨੂੰ ਵੇਰਵਾ ਭੇਜਿਆ ਜਾਵੇ। ਕੋਈ ਇਦਾਂ ਇੱਕ ਆਨਲਾਈਨ ਆਪਾਂ ਇਹ ਕਰੀਏ ਤਾਂ ਕਿ ਜਿਨ੍ਹਾਂ ਦੇ ਕਿਤੇ ਵੀ ਬੰਦ ਨੇ ਆਪਾਂ ਨੂੰ ਪਤਾ ਤੱਕ ਨਹੀਂ। ਕਈ ਆਗੂਆਂ ਤੋਂ ਮੈਂ ਲਿਸਟਾਂ ਵੀ ਪੁੱਛੀਆਂ, ਉਹ ਕਹਿੰਦੇ ਭਾਈ ਸਾਹਿਬ ਪੂਰੀਆਂ ਲਿਸਟਾਂ ਸਾਡੇ ਕੋਲ ਹੈ ਨਹੀਂ। ਸੋ ਆਪਾਂ ਇਹ ਵੀ ਕਰੀਏ ਜਿਨ੍ਹਾਂ ਦਾ ਆਪਾਂ ਨੂੰ ਨਹੀਂ ਪਤਾ, ਪੰਜ ਸੱਤ ਆਪਾਂ ਨੂੰ ਪਤਾ ਲੱਗਿਆ। ਸੋ ਇਹ ਜੋ ਜਾਗਰਤੀ ਸਾਡੇ ਵਿੱਚ ਇੱਕ ਹਲੂਣਾ ਦਿੱਤਾ ਉਸ ਵੀਰ ਨੇ, ਭਾਈ ਗੁਰਬਖਸ਼ ਸਿੰਘ ਖਾਲਸਾ ਨੇ, ਅਸੀਂ ਜਾਗਰਤ ਹੋ ਕੇ ਇੱਕ ਕਾਫਲਾ ਬਣ ਕੇ ਤੁਰੀਏ ਤਾਂ ਕਿ ਮਸਲੇ ਸਾਡੇ ਹੈ ਜੋ ਹੱਲ ਹੋ ਜਾਣ। ਸੋ ਦੇਖੋ, ਦੂਜੇ ਪਾਸੇ ਆਮ ਇੱਥੇ ਕਹਿ ਦਿੱਤਾ ਜਾਂਦਾ ਹੈ ਵੀ ਕਾਨੂੰਨ ਸਾਰਿਆਂ ਵਾਸਤੇ ਇੱਕ ਹੈ। ਜੇ ਨਜਾਇਜ਼ ਹਥਿਆਰਾਂ ਦੇ ਵਿੱਚ ਸੰਜੇ ਦੱਤ ਫੜਿਆ ਜਾਂਦਾ ਹੈ, ਤਾਂ ਉਸ ਨੂੰ ਮਹੀਨੇ ਦੀ ਪੈਰੋਲ ਥੋੜੇ ਦਿਨ ਬਾਅਦ ਦਿੱਤੀ ਜਾਂਦੀ ਹੈ, ਤੇ ਸਾਡੇ ਜਿਹੜੇ ਸਜ਼ਾ ਵੀ ਪੂਰੀ ਕਰ ਚੁੱਕੇ ਆ ਜੇਲ੍ਹਾਂ 'ਚ ਡੱਕੇ ਹੋਏ ਆ, ਤੇ ਕਿਸੇ ਸਿੱਖ ਨੌਜਵਾਨ ਨੂੰ ਕੋਈ ਪੈਰੋਲ ਨਹੀਂ ਦਿੱਤੀ ਜਾਂਦੀ। ਤੇ ਦੂਜੇ ਪਾਸੇ ਸੰਜੇ ਦੱਤ ਬਾਰੇ ਉਹਨਾਂ ਨੂੰ ਮਾਫ ਕਰਾਉਣ ਵਾਸਤੇ ਵੀ ਕਿਤੇ ਕਿਸ਼ੋਰੀ ਬੁੱਚੜ ਨੂੰ ਮਾਫ ਕਰਾਉਣ ਵਾਸਤੇ ਸ਼ੀਲਾ ਦੀਕਸ਼ਤ ਉਹ ਸਿਫਾਰਸ਼ ਕਰਦੀ ਹੈ, ਕਿਤੇ ਜੇਲ੍ਹਾਂ ਵਾਲੇ ਕਹਿੰਦੇ ਤਾਂ ਬਹੁਤ ਵਧੀਆ ਵਿਵਹਾਰ ਹੈ, ਉਹਨੂੰ ਰਿਹਾ ਕੀਤਾ ਜਾਵੇ। ਭੁੱਲਰ ਸਾਰੇ ਗਵਾਹ ਮੁੱਕਰ ਗਏ, ਇੱਕ ਸੌ ਬੱਤੀ, ਦੋ ਜੱਜ ਵੀ ਸਹਿਮਤ ਨਹੀਂ, ਮੈਡੀਕਲ ਰਿਪੋਰਟ ਵੀ ਆ ਗਈ, ਸਾਰਾ ਕੁਝ ਆ ਗਿਆ, ਫਿਰ ਉਹਨੂੰ ਪ੍ਰੋਫੈਸਰ ਭੁੱਲਰ ਜੀ ਨੂੰ ਡੱਕੀ ਬੈਠਿਆ ਜੇਲ੍ਹਾਂ ਦੇ ਵਿੱਚ। ਸੋ ਉਹਦੇ ਵਾਸਤੇ ਵੀ ਆਪਾਂ ਆਵਾਜ਼ ਉਠਾਈਏ ਵੀ ਪ੍ਰੋਫੈਸਰ ਭੁੱਲਰ ਨੂੰ ਵੀ ਰਿਹਾ ਕੀਤਾ ਜਾਵੇ। ਸੋ ਹੋਰ ਜੋ ਜੋ ਸਾਡੇ ਮਸਲੇ ਆ, ਅਸੀਂ ਇਕੱਠੇ ਹੋ ਕੇ ਉੱਪਰ ਉੱਠ ਕੇ ਆਪਸੀ ਜੋ ਵਿਚਾਰਧਾਰਕ ਮਤਭੇਦ ਕਈ ਵਾਰ ਹੁੰਦੇ ਆ, ਬਾਅਦ ਦੇ ਵਿੱਚ ਆਪਾਂ ਕਰ ਲਵਾਂਗੇ। ਇੱਕ ਵਾਰੀ ਆਪਾਂ ਕੌਮੀ ਕਾਫਲਾ ਬਣਾ ਕੇ ਤੁਰੀਏ ਤਾਂ ਕਿ ਸਾਡੇ ਮਸਲੇ ਹੱਲ ਹੋ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਦੁਨੀਆ 'ਚ ਵਸਦੀਆਂ ਸਿੱਖ ਸੰਗਤਾਂ ਅੱਜ ਇਸ ਗੱਲ ਦਾ ਫੈਸਲਾ ਕਰ ਲੈਣ ਕਿ ਜੇਲ੍ਹਾਂ ਵਿੱਚ ਬੰਦ ਸਿੱਖਾਂ ਦੀ ਰਿਹਾਈ ਲਈ ਸ੍ਰੀ ਅਕਾਲ ਤਖਤ ਸਾਹਿਬ ਤੋਂ ਮਾਰਚ ਆਰੰਭ ਹੋਇਆ, ਜਿੱਥੇ ਤਖਤ ਸਾਹਿਬਾਨ ਸ੍ਰੀ ਅਕਾਲ ਤਖਤ ਦੇ ਜਥੇਦਾਰ ਦਰਬਾਰ ਸਾਹਿਬ ਦੇ ਅਰਦਾਸੀਆਂ ਨੇ ਅਰਦਾਸ ਕਰਕੇ ਮਾਰਚ ਸ਼ੁਰੂ ਕੀਤਾ ਤੇ ਸਾਰੀਆਂ ਪੰਥਕ ਜਥੇਬੰਦੀਆਂ ਸ਼ਾਮਲ ਹੋਈਆਂ ਤੇ ਸਾਨੂੰ ਅਕਾਲ ਤਖਤ ਸਾਹਿਬ ਹਰਿਮੰਦਰ ਸਾਹਿਬ ਤੋਂ ਬਾਹਰ ਆਉਂਦਿਆਂ ਹੀ ਜਥੇ ਸਮੇਤ ਸੰਗਤਾਂ ਸਮੇਤ ਗ੍ਰਿਫਤਾਰ ਕਰ ਲਿਆ। ਇਸ ਤੋਂ ਸੰਗਤਾਂ ਨੂੰ ਅੰਦਾਜ਼ਾ ਲਾ ਲੈਣਾ ਚਾਹੀਦਾ ਕਿ ਅਮਨ ਸ਼ਾਂਤੀ ਦੇ ਨਾਲ ਮਾਰਚ ਕਰ ਰਹੀਆਂ ਸਿੱਖ ਸੰਗਤਾਂ ਨੂੰ ਵੀ ਸਾਨੂੰ ਜਿਹੜਾ ਰੋਕਿਆ ਜਾ ਰਿਹਾ ਪੰਥਕ ਜਥੇਬੰਦੀਆਂ ਨੂੰ, ਤੇ ਮੈਂ ਇਹਦੀ ਘੋਰ ਸ਼ਬਦਾਂ 'ਚ ਨਿਖੇਧੀ ਕਰਦਾ। ਸਾਨੂੰ ਹੁਣ ਇੱਥੇ ਡੀਆਈਜੀ, ਐਸਐਸਪੀ, ਬਹੁਤ ਉੱਚੇ ਅਫਸਰਾਂ ਨੇ ਇੱਥੇ ਗ੍ਰਿਫਤਾਰੀ ਪਾਈ ਆ, ਹਜ਼ਾਰਾਂ ਫੋਰਸਾਂ ਲਾਈਆਂ ਹੋਈਆਂ ਨੇ। ਸਖਤ ਸ਼ਬਦਾਂ ਵਿੱਚ ਮੈਂ ਇਹਦੀ ਨਿਖੇਧੀ ਕਰਦਾ ਕਿ ਅਸੀਂ ਆਪਣੇ ਸਿੱਖ ਨੌਜਵਾਨਾਂ ਨੂੰ ਅਮਨ ਸ਼ਾਂਤੀ ਦੇ ਨਾਲ ਮਾਰਚ ਕੱਢ ਕੇ ਵੀ ਰਿਹਾ ਨਹੀਂ ਕਰਾ ਸਕਦੇ ਔਰ ਪੰਜਾਬ ਦੀ ਜਿਹੜੀ ਪੰਥਕ ਸਰਕਾਰ ਕਹਾਉਂਦੀ ਆ, ਹੁਣ ਇਹ ਜਥੇਦਾਰ ਸਾਹਿਬ ਨੂੰ ਵੀ ਫੈਸਲਾ ਕਰਨ ਦਾ ਦੀ ਘੜੀ ਆ ਕਿ ਜਿਨ੍ਹਾਂ ਨੇ ਫਖਰੇ ਕੌਮ ਤੇ ਪੰਥ ਰਤਨ ਦੇ ਅਵਾਰਡ ਦੇ ਕੇ ਮੁੱਖ ਮੰਤਰੀ ਪੰਜਾਬ ਨੂੰ ਨਵਾਜਿਆ, ਅੱਜ ਉਹ ਜਥੇਦਾਰ ਸਾਹਿਬ ਪੁੱਛਣ ਕਿ ਕਿਸ ਕਾਰਨ ਕਰਕੇ ਇਹਨਾਂ ਜਿਹੜੇ ਪੰਥਕ ਜਥੇਬੰਦੀਆਂ ਦੇ ਆਗੂ ਉਹਨਾਂ ਨੂੰ ਰੋਕਿਆ ਜਾ ਰਿਹਾ ਇਸ Rihai March ਤੋਂ, ਜਿਹੜਾ ਕਿ ਪੰਜ ਨਿਸ਼ਾਨਚੀ ਸਿੰਘਾਂ ਨੂੰ ਆਪ ਸਰੋਪੋ ਦੇ ਕੇ ਜਥੇਦਾਰ ਸਾਹਿਬਾਨ ਨੇ ਮਾਰਚ ਰਵਾਨਾ ਕੀਤਾ। ਇਹ ਕੀ ਗੁੰਡਾਗਰਦੀ ਹੋ ਰਹੀ ਹੈ ਪੰਜਾਬ ਦੇ ਅੰਦਰ? ਸਾਨੂੰ ਇਸ ਗੱਲ ਦਾ ਬਹੁਤ ਦੁੱਖ ਆ ਤੇ ਬੜੀ ਦੁਖਦਾਈ ਘਟਨਾ ਵਾ ਕਿ ਅਸੀਂ ਅਮਨ ਸ਼ਾਂਤੀ ਦੇ ਨਾਲ ਵੀ ਇਨਸਾਫ ਨਹੀਂ ਮੰਗ ਸਕਦੇ। ਅਸੀਂ ਸਖਤ ਸ਼ਬਦਾਂ ਨਾਲ ਪੰਜਾਬ ਸਰਕਾਰ ਦੀ ਨਿਖੇਧੀ ਕਰਦੇ ਹਾਂ। ਮੈਨੂੰ ਇੱਥੋਂ ਨਿਕਲਦੇ ਅਸੀਂ ਮਾਰਚ ਤੁਰਿਆ ਵਾ, ਮਾਰਚ ਤੋਂ ਬਾਅਦ ਜਦੋਂ ਅਸੀਂ ਗੱਡੀਆਂ 'ਚ ਬੈਠਣ ਲੱਗੇ ਆ ਸਾਨੂੰ ਗ੍ਰਿਫਤਾਰ ਕਰ ਲਿਆ ਗਿਆ। ਸਾਨੂੰ ਅਜੇ ਬਾਕੀਆਂ ਦਾ ਨਹੀਂ ਪਤਾ ਕਿ ਹੋਰ ਕਿਹਨੂੰ ਕਿਹਨੂੰ ਗ੍ਰਿਫਤਾਰ ਕੀਤਾ ਵਾ। ਹਾਂਜੀ, ਠੀਕ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਜਾਣ ਚੁੱਕੇ ਹੋ ਕਿ ਜਿਹੜਾ ਅੱਜ ਦਾ ਮਾਰਚ ਹੈਗਾ ਉਹ ਸ਼ੁਰੂ ਹੋ ਚੁੱਕਾ ਵਾ। ਅਕਾਲ ਤਖਤ ਸਾਹਿਬ ਤੋਂ ਅਰਦਾਸ ਪੰਜ ਸਿੰਘ ਸਭਾ ਨੇ, ਸਿੰਘ ਸਾਹਿਬ ਜੀ ਨੇ ਅਰਦਾਸ ਕਰਕੇ ਤੇ ਹੋਰ ਸਾਰੀ ਜਥੇਬੰਦੀਆਂ ਜਿਹੜੀਆਂ ਹੈਗੀਆਂ ਉੱਥੇ ਉਸ ਟਾਈਮ ਮੌਜੂਦ ਸੀ, ਆਪ ਜੀ ਉਹਨਾਂ ਦੇ ਜ਼ਬਾਨੀ ਸੁਣ ਵੀ ਚੁੱਕੇ ਹੋਗੇ। ਇਸ ਟਾਈਮ ਜਿਹੜਾ ਮਾਰਚ ਹੈਗਾ ਇਸ ਜਗ੍ਹਾ ਤੋਂ ਅਕਾਲ ਤਖਤ ਸਾਹਿਬ ਤੋਂ ਚਾਲਾ ਪਾ ਕੇ ਹੁਣ ਹੌਲੀ ਹੌਲੀ ਜਲੰਧਰ, ਲੁਧਿਆਣਾ ਦੇ ਰਾਹੀਂ ਸ਼੍ਰੀ Mohali ਵਿਖੇ ਇਹ ਪਹੁੰਚੇਗਾ। ਵਿੱਚੋਂ ਕਈ ਸਿੰਘਾਂ ਦੀਆਂ ਜਿਹੜੀਆਂ ਉਹਨੂੰ ਗ੍ਰਿਫਤਾਰ ਵੀ ਕਰ ਲਿੱਤਾ ਗਿਆ ਵਾ, ਜਿੱਦਾਂ ਬਾਬਾ ਦਾਦੂਵਾਲ ਜੀ, ਤੁਸੀਂ ਉਹਨਾਂ ਦੀ ਜ਼ਬਾਨੀ ਸੁਣ ਹੀ ਚੁੱਕੇ ਹੋ ਕਿ ਹੁਣ ਜਿਹੜਾ ਕਾਫਲਾ ਹੈਗਾ ਉਹ ਹੌਲੀ ਹੌਲੀ ਚੱਲ ਗਿਆ। ਜਿੱਦਾਂ ਵੀ ਇਹ ਸਾਨੂੰ ਅਸੀਂ ਕਵਰੇਜ ਕਰਦੇ ਰਵਾਂਗੇ, ਤਦ ਤੱਕ ਅਸੀਂ ਇਹਦੀ ਰਿਪੋਰਟ ਪਹੁੰਚਾਉਂਦੇ ਰਵਾਂਗੇ। ਤਦ ਤੱਕ ਲਈ ਮੈਂ ਤੁਹਾਡੇ ਕੋਲ ਇਜਾਜ਼ਤ ਮੰਗਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰਾਜ ਕਰੇਗਾ, ਰਾਜ ਕਰੇਗਾ, ਰਾਜ ਕਰੇਗਾ। ਦੇਖ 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 ਦੇਖ, ਪੰਥ ਕੀ, ਪੰਥ ਕੀ।
ਜਿਹੜੇ ਅਸੀਂ ਛੇ ਸਿੰਘਾਂ ਦਾ ਨਾਮ ਲੈ ਰਹੇ ਹਾਂ, ਜਿਨ੍ਹਾਂ ਦੀਆਂ ਸਜ਼ਾਵਾਂ ਪੂਰੀਆਂ ਹੋ ਚੁੱਕੀਆਂ ਨੇ, ਸਾਨੂੰ ਰਿਹਾ ਸਾਰੇ ਸਿੰਘ ਚਾਹੀਦੇ ਨੇ। ਦੇਖੋ, ਇੱਕੋ ਹੀ ਗੱਲ ਹੈ ਵੀ ਜਾਂ ਤਾਂ ਸਿੰਘਾਂ ਦੀ ਰਿਹਾਈ ਤੇ ਜਾਂ ਮੇਰੀ ਡੈਥ।